ਅੱਜ ਦੀ ਮੇਰੀ ਜਿਹੜੀ ਕਵਿਤਾ ਹੈ, ਉਹ ਇਹ ਹੈ ਕਿ ਵੱਖ-ਵੱਖ ਧਰਮਾਂ ਦੇ ਵਿੱਚ ਲੜਾਈਆਂ ਹੋਈਆਂ, ਜਿੰਨਾ ਨੁਕਸਾਨ ਧਰਮ ਨੇ ਆਰਥਿਕ ਤੇ ਜਾਨੀ ਨੁਕਸਾਨ ਕੀਤਾ ਹੈ, ਹੋਰ ਸ਼ਾਇਦ ਹੀ ਕਿਸੇ ਤੇ ਹੋਇਆ ਹੋਵੇ। ਉਹਦੇ ਤੇ ਕਵਿਤਾ ਹੈ। ਕਰਮ ਸਿੰਘ ਧਰਮ ਨੂੰ ਕਹਿਣ ਲੱਗਾ, ਕਾਹਤੋਂ ਲੋਕਾਂ ਤੇ ਕਹਿਰ ਗੁਜ਼ਾਰਦਾ ਹੈ ਤੂੰ? ਤੂੰ ਆਪ ਹਮੇਸ਼ਾ ਹੀ ਰਹੇ ਬਚਦਾ, ਆਪਸ ਵਿੱਚ ਲੋਕਾਂ ਨੂੰ ਲੜਾ ਕੇ ਮਾਰਦਾ ਹੈ ਤੂੰ। ਮੂਰਖ ਬਣਾ ਕੇ ਲੋਕਾਂ ਨੂੰ ਲੁੱਟਦਾ ਏਂ, ਕਿਰਤੀਆਂ ਦਾ ਅਰਬਾਂ ਰੁਪਈਆ ਡਕਾਰਦਾ ਹੈ ਤੂੰ। ਹਿੰਦੂ ਸਿੱਖ ਕਦੇ ਮੁਸਲਮਾਨ ਬਣਦਾ ਹੈ, ਬਾਣੇ ਬਦਲ ਕੇ ਵੱਖਰੇ ਵੱਖਰੇ ਭੇਸ ਧਾਰਦਾ ਹੈ ਤੂੰ। ਨਰਕਾਂ ਸਵਰਗਾਂ ਦੇ ਲਾਰੇ ਤੂੰ ਲਾ ਰੱਖੇ, ਸਾਨੂੰ ਦੱਸ ਬੰਦਾ ਕਿਹੜੀ ਸਰਕਾਰ ਦਾ ਹੈ ਤੂੰ? ਤੈਨੂੰ ਪਰਖ ਪਰਖ ਕੇ ਵੇਖ ਲਿਆ ਹੈ, ਹਰ ਪਰਖ 'ਚ ਹਰ ਕੰਮ 'ਚ ਹਾਰਦਾ ਹੈ ਤੂੰ। ਇੱਕ ਦਿਨ ਲੋਕਾਂ ਨੇ ਤੈਨੂੰ ਨਕਾਰ ਦੇਣਾ, ਸਾਇੰਸ ਕੋਲੋਂ ਵੇਖੇਂਗਾ ਰਸਤਾ ਬਾਹਰ ਦਾ ਤੂੰ। ਧਰਮੇ ਆਖਿਆ, ਗੱਲ ਕਰ ਸੁਣ ਕਰਮਿਆ ਓਏ। ਧਰਮ ਨੇ ਆਖਿਆ, ਗੱਲ ਸੁਣ ਕਰਮਿਆ ਓਏ, ਮੇਰੀ ਸ਼ਕਤੀ ਦਾ ਤੈਨੂੰ ਗਿਆਨ ਨਹੀਂ। ਸਾਰੀ ਦੁਨੀਆ ਤੇ ਮੈਂ ਹਾਂ ਰਾਜ ਕਰਦਾ, ਮੇਰੇ ਵਰਗਾ ਕੋਈ ਵੱਡਾ ਬਲਵਾਨ ਨਹੀਂ। ਮੈਂ ਸਾਰੀ ਦੁਨੀਆ ਨੂੰ ਲੜਾ ਕੇ ਮਾਰ ਸਕਦਾ, ਬੰਦਾ ਮੇਰੇ ਵਰਗਾ ਕੋਈ ਸ਼ੈਤਾਨ ਨਹੀਂ। ਸਾਰੇ ਲੋਕਾਂ ਵਿੱਚ ਵੰਡੀਆਂ ਮੈਂ ਪਾਈਆਂ, ਕਿਹੜਾ ਦੇਸ਼ ਜਿੱਥੇ ਵੱਖਰੇ ਵੱਖਰੇ ਧਰਮ ਸਥਾਨ ਨਹੀਂ। ਮਾਇਆ ਤੇ ਸੋਨਾ ਉੱਥੇ ਭੇਟ ਚੜ੍ਹਦਾ, ਮੇਰੇ ਜਿਹਾ ਕੋਈ ਵੱਡਾ ਧਨਵਾਨ ਨਹੀਂ। ਸਾਰੇ ਲੋਕਾਂ ਵਿੱਚ ਕੱਟੜਤਾ ਭਰੀ ਐਨੀ, ਸਾਰੇ ਲੋਕਾਂ ਵਿੱਚ ਕੱਟੜਤਾ ਭਰੀ ਐਨੀ, ਮੈਨੂੰ ਬੁਰਾ ਬੋਲਣ ਵਾਲੇ ਦੀ ਛੱਡਦੇ ਜਾਨ ਨਹੀਂ। ਸਾਇੰਸ ਨੂੰ ਵੀ ਗੁਲਾਮ ਬਣਾ ਰੱਖਿਆ ਮੈਂ, ਸਾਇੰਸ ਨੂੰ ਵੀ ਗੁਲਾਮ ਬਣਾ ਰੱਖਿਆ ਮੈਂ, ਮੱਤ ਮਾਰੀ ਵਾਲੇ ਮੰਨਦੇ ਵਿਗਿਆਨ ਨਹੀਂ, ਮੱਤ ਮਾਰੀ ਵਾਲੇ ਮੰਨਦੇ ਵਿਗਿਆਨ ਨਹੀਂ। ਮੈਨੂੰ ਓਨਾ ਚਿਰ ਨਹੀਂ ਕੋਈ ਹਿਲਾ ਸਕਦਾ, ਜਦੋਂ ਤੱਕ ਲੋਕ ਵਿਗਿਆਨਕ ਸੋਚਵਾਨ ਨਹੀਂ। ਗੁਰਾਂ ਦਿੱਤਾ ਸੰਧੂ ਧਰਮ ਕਹਿੰਦਾ ਲਲਕਾਰ ਕੇ, ਮੈਂ ਤਾਂ ਬਖਸ਼ੇ ਵੱਡੇ ਵੱਡੇ ਵਿਦਵਾਨ ਨਹੀਂ, ਮੈਂ ਤਾਂ ਬਖਸ਼ੇ ਵੱਡੇ ਵੱਡੇ ਵਿਦਵਾਨ ਨਹੀਂ।